ਮੇਰਾ ਨਾਂ ਹਰਮਨ ਆ। ਦੋਸਤੋ, ਅੱਜ ਦੀ ਕਹਾਣੀ ਮੇਰੀ ਤੇ ਮੇਰੇ ਤਾਏ ਦੀ ਕੁੜੀ ਦੀ ਆ। ਅਸੀਂ ਦੋਨੋਂ ਜਣੇ ਸਕੂਲ ਟਾਈਮ ਤੋਂ ਇਕੱਠੇ ਹੀ ਪੜ੍ਹਦੇ ਸੀ ਤੇ ਕਾਲਜ ਵਿੱਚ ਵੀ ਅਸੀਂ ਇਕੱਠੇ ਹੀ ਜਾਂਦੇ। ਇੱਕ ਦਿਨ ਕਾਲਜ ਦੇ ਬਾਹਰ ਮੇਰੇ ਤਾਏ ਦੀ ਕੁੜੀ ਆਪਣੀਆਂ ਸਹੇਲੀਆਂ ਦੇ ਨਾਲ ਖੜ੍ਹੀ ਸੀ। ਉਸ ਨੂੰ ਦੋ ਮੁੰਡੇ ਛੇੜ ਰਹੇ ਸੀ ਤੇ ਮੇਰੇ ਦੋਸਤਾਂ ਨੇ ਮੈਨੂੰ ਆਣ ਕੇ ਦੱਸਿਆ ਕਿ ਤੇਰੀ ਭੈਣ ਨੂੰ ਬਾਹਰ ਮੁੰਡੇ ਛੇੜਦੇ ਪਏ। ਅਤੇ ਮੈਂ ਵੀ ਜਲਦੀ-ਜਲਦੀ ਕਾਲਜ ਦੇ ਵਿੱਚੋਂ ਬਾਹਰ ਆਇਆ ਅਤੇ ਮੈਂ ਉਸ ਨੂੰ ਆ ਕੇ ਪੁੱਛਿਆ ਕਿ ਕੀ ਗੱਲ ਹੈ, ਤਾਂ ਉਸ ਨੇ ਕਿਹਾ ਕਿ ਕੁਝ ਨਹੀਂ ਵੀਰੇ। ਜਦੋਂ ਮੈਂ ਵੇਖਿਆ ਤਾਂ ਉਹ ਮੁੰਡੇ ਸਾਈਡ 'ਤੇ ਹੋ ਗਏ। ਮੈਂ ਆਪਣੀ ਭੈਣ ਨੂੰ ਪੁੱਛਿਆ ਕਿ ਤੈਨੂੰ ਮੁੰਡਿਆਂ ਨੇ ਛੇੜਿਆ, ਤਾਂ ਉਸ ਨੇ ਮਨ੍ਹਾ ਕਰ ਦਿੱਤਾ, ਕਿਹਾ ਕਿ ਇੱਦਾਂ ਦੀ ਤਾਂ ਕੋਈ ਗੱਲ ਨਹੀਂ। ਫਿਰ ਮੈਂ ਚੁੱਪ ਕਰ ਗਿਆ ਸੀ, ਪਰ ਮੈਨੂੰ ਪੂਰਾ ਯਕੀਨ ਸੀ ਕਿ ਉਹ ਝੂਠ ਬੋਲ ਰਹੀ ਆ, ਮੈਨੂੰ ਸੱਚ ਨਹੀਂ ਦੱਸ ਰਹੀ ਸੀ, ਤਾਂ ਜੋ ਮੈਂ ਉਸ ਮੁੰਡਿਆਂ ਨੂੰ ਕੁਝ ਨਾ ਕਵਾਂ। ਤੇ ਉਹ ਡਰਦੀ ਬਹੁਤ ਸੀ, ਪਰ ਮੈਨੂੰ ਇਹ ਵੀ ਪਤਾ ਸੀ ਕਿ ਮੈਂ ਉਸ ਦਾ ਭਰਾ ਲੱਗਦਾ ਅਤੇ ਇਸ ਲਈ ਮੈਂ ਆਪਣੇ ਦਿਲ ਨੂੰ ਸਮਝਾ ਲੈਂਦਾ ਸੀ। ਦੋਸਤੋ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਸਾਡੀ ਜਿਹੜੀ ਫੈਮਿਲੀ ਸੀ ਉਹ ਜੁਆਇੰਟ ਫੈਮਿਲੀ ਸੀ। ਅਸੀਂ ਇੱਕ ਹੀ ਘਰ ਵਿੱਚ ਸਾਰੇ ਜਣੇ ਰਹਿੰਦੇ ਸੀ। ਉਹ ਵੇਖਣ ਵਿੱਚ ਬਹੁਤ ਹੀ ਸੋਹਣੀ ਸੁਨੱਖੀ ਸੀ। ਕਈ ਵਾਰੀ ਤਾਂ ਮੈਂ ਵੀ ਉਸ ਵੱਲ ਵੇਖਦਾ ਹੀ ਰਹਿ ਜਾਂਦਾ। ਮੇਰੇ ਬਾਪੂ ਹੁਣੀ ਦੋ ਭਰਾ ਸੀ। ਅਸੀਂ ਸਾਰੇ ਰਲ ਮਿਲ ਕੇ ਰਹਿੰਦੇ ਸੀ ਤੇ ਇਕੱਠੇ ਹੀ ਕੰਮ ਕਰਦੇ। ਇੱਕ ਰਾਤ ਮੈਂ ਉੱਠਿਆ ਤਾਂ ਮੈਂ ਜਦੋਂ ਆਪਣੀ ਭੈਣ ਦੇ ਕਮਰੇ ਕੋਲੋਂ ਲੰਘਿਆ ਤਾਂ ਮੈਨੂੰ ਉਸ ਦੇ ਕਮਰੇ ਵਿੱਚੋਂ ਗੱਲਾਂ ਕਰਨ ਦੀ ਆਵਾਜ਼ ਆਈ। ਮੈਂ ਉੱਥੇ ਹੀ ਰੁਕ ਗਿਆ ਤੇ ਜਦ ਗੌਰ ਨਾਲ ਵੇਖਿਆ ਤੇ ਸੁਣਿਆ, ਕਮਰੇ 'ਚ ਤਾਂ ਬਹੁਤ ਹਨੇਰਾ ਸੀ, ਕੁਝ ਨਹੀਂ ਦਿਸਦਾ ਸੀ। ਫਿਰ ਮੈਂ ਕੰਨ ਲਾ ਕੇ ਸੁਣਿਆ ਤਾਂ ਉਹ ਕਿਸੇ ਨਾਲ ਫੋਨ 'ਤੇ ਗੱਲਾਂ ਕਰ ਰਹੀ ਸੀ ਅਤੇ ਬੜੀਆਂ ਹੀ ਅਜੀਬ ਗੱਲਾਂ ਸੀ। ਉਸ ਦੀਆਂ ਗੱਲਾਂ ਸੁਣ ਕੇ ਤਾਂ ਮੇਰੇ ਪੈਰਾਂ ਥੱਲੋਂ ਜ਼ਮੀਨ ਖਿਸਕ ਗਈ। ਮੇਰਾ ਦਿਲ ਜ਼ੋਰ-ਜ਼ੋਰ ਦੀ ਧੱਕ-ਧੱਕ ਕਰ ਰਿਹਾ ਸੀ। ਪਤਾ ਨਹੀਂ ਕਿਉਂ, ਸ਼ਾਇਦ ਮੈਂ ਉਸ ਨੂੰ ਪਿਆਰ ਕਰਨ ਲੱਗ ਪਿਆ ਸੀ, ਸ਼ਾਇਦ ਇਸ ਲਈ। ਤੇ ਫਿਰ ਮੈਂ ਆਪਣੇ ਕਮਰੇ ਦੇ ਵਿੱਚ ਚਲਾ ਗਿਆ। ਮੈਨੂੰ ਨੀਂਦ ਨਹੀਂ ਆ ਰਹੀ ਸੀ। ਮੈਂ ਸਾਰੀ ਰਾਤ ਪਾਸੇ ਮਾਰਦਾ ਰਿਹਾ, ਕਦੀ ਇੱਧਰ ਤੇ ਕਦੀ ਉੱਧਰ, ਪਰ ਅੱਖਾਂ ਦੇ ਵਿੱਚੋਂ ਨੀਂਦ ਜਿੱਦਾਂ ਉੱਡ ਗਈ ਸੀ। ਮੈਂ ਸੋਚ ਲਿਆ ਸੀ ਕਿ ਮੈਂ ਇਸ ਨੂੰ ਪੁੱਛ ਕੇ ਰਵਾਂਗਾ ਕਿ ਰਾਤ ਨੂੰ ਤੂੰ ਕਿਸ ਦੇ ਨਾਲ ਫੋਨ ਉੱਤੇ ਗੱਲਾਂ ਕਰਦੀ ਸੀ। ਮੈਨੂੰ ਸ਼ੱਕ ਤਾਂ ਜ਼ਰੂਰ ਸੀ ਕਿ ਪੱਕਾ ਉਸੇ ਮੁੰਡੇ ਨਾਲ ਗੱਲਾਂ ਕਰਦੀ ਹੋਣੀ ਜਿਸ ਨੂੰ ਮੈਂ ਇਸ ਦੇ ਨਾਲ ਵੇਖਿਆ ਸੀ। ਸਵੇਰ ਹੋਈ ਤਾਂ ਮੈਂ ਉੱਠ ਕੇ ਆਪਣਾ ਨਹਾਇਆ ਧੋਇਆ ਤੇ ਥੋੜ੍ਹੇ ਚਿਰ ਬਾਅਦ ਹੀ ਮੇਰੀ ਭੈਣ ਨੇ ਮੈਨੂੰ ਆਵਾਜ਼ ਮਾਰੀ। ਉਹ ਕਹਿਣ ਲੱਗੀ, ਵੀਰੇ, ਅੱਜ ਆਪਾਂ ਕਾਲਜ ਨਹੀਂ ਜਾਣਾ? ਟਾਈਮ ਤਾਂ ਹੋ ਗਿਆ, ਤੁਸੀਂ ਤਿਆਰ ਹੋ? ਮੈਂ ਕੁਝ ਨਾ ਕਿਹਾ ਤੇ ਚੁੱਪਚਾਪ ਉੱਠ ਕੇ ਉਸ ਨਾਲ ਤੁਰ ਪਿਆ। ਉਸ ਨੇ ਸਾਰੇ ਰਸਤੇ ਮੈਨੂੰ ਬੁਲਾਇਆ, ਪਰ ਮੈਂ ਬੋਲਿਆ ਹੀ ਨਾ। ਆਖਰ ਮੈਂ ਉਸ ਨੂੰ ਪੁੱਛ ਹੀ ਲਿਆ ਤਾਂ ਉਹ ਕਹਿਣ ਲੱਗੀ ਕਿ ਵੀਰੇ, ਕੀ ਗੱਲ ਹੋ ਗਈ, ਤੁਸੀਂ ਮੇਰੇ ਨਾਲ ਗੱਲ ਕਿਉਂ ਨਹੀਂ ਕਰਦੇ? ਪਹਿਲਾਂ ਤਾਂ ਤੁਸੀਂ ਮੇਰੇ ਨਾਲ ਕਿੰਨੀਆਂ ਗੱਲਾਂ ਕਰਦੇ ਹੁੰਦੇ ਸੀ ਕਾਲਜ ਜਾਣ ਵੇਲੇ, ਆਉਣ ਵੇਲੇ, ਅੱਜ ਤੁਹਾਨੂੰ ਕੀ ਗੱਲ ਹੋ ਗਈ? ਤਾਂ ਮੈਂ ਉਸ ਨੂੰ ਕਿਹਾ ਕਿ ਮੈਨੂੰ ਇੱਕ ਗੱਲ ਦਾ ਜਵਾਬ ਚਾਹੀਦਾ। ਤਾਂ ਉਹ ਕਹਿਣ ਲੱਗੀ, ਹਾਂਜੀ ਵੀਰ ਜੀ, ਦੱਸੋ ਕੀ ਗੱਲ ਆ? ਮੈਂ ਉਸ ਨੂੰ ਕਿਹਾ ਕਿ ਮੈਂ ਉਮੀਦ ਕਰਦਾ ਕਿ ਤੂੰ ਮੈਨੂੰ ਸਭ ਕੁਝ ਸੱਚ-ਸੱਚ ਦੱਸੇਂਗੀ। ਉਹ ਕਹਿਣ ਲੱਗੀ, ਹਾਂਜੀ ਵੀਰੇ, ਅੱਜ ਤੱਕ ਮੈਂ ਤੁਹਾਨੂੰ ਸਾਰਾ ਕੁਝ ਸੱਚ ਹੀ ਦੱਸਿਆ, ਜਦੋਂ ਵੀ ਤੁਸੀਂ ਮੈਨੂੰ ਜੋ ਵੀ ਪੁੱਛਿਆ। ਉਹ ਕਹਿਣ ਲੱਗੀ, ਤਾਂ ਮੈਂ ਉਸ ਨੂੰ ਕਿਹਾ ਠੀਕ ਹੈ। ਇੰਨੀ ਦੇਰ ਨੂੰ ਸਾਡਾ ਕਾਲਜ ਆ ਗਿਆ ਤੇ ਫਿਰ ਮੈਂ ਉਸ ਨੂੰ ਕਿਹਾ ਕਿ ਮੈਂ ਛੁੱਟੀ ਟਾਈਮ ਤੈਨੂੰ ਪੁੱਛੂੰਗਾ। ਅਸੀਂ ਫਿਰ ਕਾਲਜ ਚਲੇ ਗਏ। ਦੋਸਤੋ, ਛੁੱਟੀ ਤੋਂ ਬਾਅਦ ਮੈਂ ਫਿਰ ਉਸ ਨੂੰ ਪੁੱਛਿਆ ਕਿ ਤੂੰ ਰਾਤੀ ਕਿਸ ਨਾਲ ਗੱਲਾਂ ਕਰ ਰਹੀ ਸੀ? ਤਾਂ ਉਹ ਕਹਿਣ ਲੱਗੀ, ਵੀਰ ਜੀ, ਮੈਂ ਤਾਂ ਕਿਸੇ ਦੇ ਨਾਲ ਨਹੀਂ ਕਰ ਰਹੀ ਸੀ। ਮੈਂ ਉਸ ਨੂੰ ਕਿਹਾ, ਤੂੰ ਮੈਨੂੰ ਝੂਠ ਨਾ ਬੋਲ, ਮੈਂ ਰਾਤੀ ਆਪਣੇ ਆਪ ਕੰਨ ਲਾ ਕੇ ਸਾਰੀਆਂ ਗੱਲਾਂ ਸੁਣੀਆਂ ਨੇ, ਤੂੰ ਫੋਨ ਉੱਤੇ ਲੱਗੀ ਹੋਈ ਸੀ। ਪਹਿਲਾਂ ਤਾਂ ਕੁਝ ਨਾ ਬੋਲੀ, ਫਿਰ ਕਹਿਣ ਲੱਗੀ, ਵੀਰੇ, ਮੇਰਾ ਇੱਕ ਦੋਸਤ ਹੈਗਾ। ਮੈਂ ਉਸ ਨੂੰ ਕਿਹਾ ਕਿ ਉਹ ਕੌਣ ਹੈ? ਉਹ ਕਹਿਣ ਲੱਗੀ ਅਤੇ ਉਸ ਤੋਂ ਬਾਅਦ ਉਸ ਨੇ ਮੈਨੂੰ ਦੱਸਣਾ ਸ਼ੁਰੂ ਕੀਤਾ। ਮੇਰਾ ਦਿਲ ਅੰਦਰੋਂ ਰੋ ਰਿਹਾ ਸੀ ਕਿਉਂਕਿ ਸ਼ਾਇਦ ਦਿਲੋਂ ਦਿਲ ਮੈਂ ਵੀ ਉਸ ਨੂੰ ਪਸੰਦ ਕਰਦਾ ਸੀ। ਸਾਡਾ ਇੰਨੇ ਵਿੱਚ ਹੀ ਘਰ ਆ ਗਿਆ। ਜਦੋਂ ਅਸੀਂ ਘਰ ਆਏ, ਅਗਲੇ ਦਿਨ ਐਤਵਾਰ ਸੀ। ਐਤਵਾਰ ਨੂੰ ਅਸੀਂ ਦੋਨੋਂ ਜਣੇ ਘਰ ਵਿੱਚ ਇਕੱਲੇ ਹੀ ਸੀ। ਮੇਰੇ ਤਾਏ ਦੀ ਕੁੜੀ ਘਰ ਦੀ ਸਫਾਈ ਕਰ ਰਹੀ ਸੀ ਤੇ ਮੈਂ ਸੋਫੇ 'ਤੇ ਬੈਠਾ ਆਪਣੀ ਕਿਤਾਬ ਪੜ੍ਹ ਰਿਹਾ ਸੀ ਤੇ ਨਾਲੇ ਉਸ ਵੱਲ ਵੇਖ ਰਿਹਾ ਸੀ। ਮੈਂ ਸੋਚ ਰਿਹਾ ਸੀ ਕਿ ਮੈਂ ਹੁਣ ਇਸ ਨੂੰ ਕੀ ਕਵਾਂ, ਕਿੱਦਾਂ ਕਵਾਂ ਕਿ ਮੈਂ ਤੈਨੂੰ ਬਹੁਤ ਪਸੰਦ ਕਰਦਾ। ਪਰ ਫਿਰ ਮੈਂ ਪਿੱਛੇ ਹਟ ਜਾਂਦਾ ਸੀ ਕਿਉਂਕਿ ਉਹ ਮੇਰੀ ਭੈਣ ਲੱਗਦੀ ਸੀ ਤੇ ਮੇਰੇ ਕੋਲੋਂ ਰਹਿ ਨਹੀਂ ਹੋ ਰਿਹਾ ਸੀ ਤੇ ਮੈਂ ਉਸ ਨੂੰ ਪੁੱਛਣਾ ਚਾਹੁੰਦਾ ਸੀ ਕਿ ਉਹ ਮੈਨੂੰ ਪਿਆਰ ਕਰਦੀ ਹੈ ਕਿ ਨਹੀਂ, ਕਿਉਂਕਿ ਅੱਜ ਮੌਕਾ ਬਹੁਤ ਵਧੀਆ ਸੀ ਜਦੋਂ ਮੈਂ ਉਸ ਨਾਲ ਗੱਲ ਕਰ ਸਕਦਾ ਸੀ। ਤੇ ਫਿਰ ਮੈਂ ਉਸ ਦੇ ਕੋਲ ਚਲਾ ਗਿਆ ਤੇ ਉਹ ਕੰਮ ਕਰ ਰਹੀ ਸੀ। ਤਾਂ ਮੈਂ ਉਸ ਨੂੰ ਕਿਹਾ, ਨੀਤੂ, ਮੈਂ ਤੇਰੇ ਨਾਲ ਇੱਕ ਗੱਲ ਕਰਨੀ ਆ। ਉਹ ਕਹਿਣ ਲੱਗੀ, ਹਾਂ ਵੀਰੇ, ਦੱਸੋ ਕੀ ਗੱਲ ਹੋ ਗਈ? ਤਾਂ ਮੈਂ ਉਸ ਨੂੰ ਕਿਹਾ ਕਿ ਤੂੰ ਮੈਨੂੰ ਬਹੁਤ ਸੋਹਣੀ ਲੱਗਦੀ ਆ, ਮੈਨੂੰ ਤੇਰੇ ਨਾਲ ਪਿਆਰ ਹੋ ਗਿਆ। ਉਹ ਮੈਨੂੰ ਖੁੱਲ੍ਹੀਆਂ ਅੱਖਾਂ ਦੇ ਨਾਲ ਘੂਰ-ਘੂਰ ਕੇ ਵੇਖ ਰਹੀ ਸੀ ਤੇ ਮੈਂ ਉਸ ਨੂੰ ਕੀ ਕਹਿ ਦਿੱਤਾ ਸੀ। ਉਹ ਮੈਨੂੰ ਕਹਿਣ ਲੱਗੀ, ਇਹ ਤੂੰ ਕੀ ਕਹਿ ਰਿਹਾ, ਤੈਨੂੰ ਪਤਾ ਵੀ ਆ ਮੈਂ ਤੇਰੀ ਭੈਣ ਲੱਗਦੀ ਹਾਂ, ਨਾਲੇ ਤੈਨੂੰ ਇਹ ਵੀ ਪਤਾ ਕਿ ਮੇਰੀ ਗੱਲਬਾਤ ਕਿਸੇ ਹੋਰ ਮੁੰਡੇ ਦੇ ਨਾਲ ਆ, ਤੈਨੂੰ ਸ਼ਰਮ ਨਹੀਂ ਆਈ? ਆ ਲੈਣ ਦੇ ਡੈਡੀ ਨੂੰ ਤੇ ਮੰਮੀ ਨੂੰ ਵੀ, ਉਹਨਾਂ ਨੂੰ ਸਾਰਾ ਕੁਝ ਦੱਸਾਂਗੀ ਤੇ ਨਾਲੇ ਤਾਈ ਤਾਏ ਨੂੰ ਵੀ ਦੱਸਦੀ ਹਾਂ ਕਿ ਤੂੰ ਮੈਨੂੰ ਕੀ ਕਹਿ ਰਿਹਾ ਸੀ। ਮੈਂ ਉਸ ਨੂੰ ਕਿਹਾ, ਨੀਤੂ, ਪਲੀਜ਼ ਕਿਸੇ ਨੂੰ ਨਾ ਦੱਸੀਂ। ਚੱਲ ਠੀਕ ਆ, ਤੂੰ ਮੈਨੂੰ ਪਿਆਰ ਨਹੀਂ ਕਰਦੀ, ਪਰ ਮੈਂ ਤੈਨੂੰ ਪਿਆਰ ਕਰਦਾ ਸੀ। ਮੈਨੂੰ ਤੇਰੇ ਨਾਲ ਪਿਆਰ ਸੀ ਕਿਉਂਕਿ ਜਦੋਂ ਅਸੀਂ ਇਕੱਠੇ ਆਉਂਦੇ ਜਾਂਦੇ ਸੀ ਤਾਂ ਮੇਰਾ ਮਨ ਭਟਕ ਗਿਆ ਸੀ। ਉਹ ਕਹਿਣ ਲੱਗੀ, ਚੱਲ ਠੀਕ ਹੈ, ਫਿਰ ਮੈਂ ਮੰਮੀ ਪਾਪਾ ਨੂੰ ਨਹੀਂ ਦੱਸਾਂਗੀ, ਪਰ ਅੱਜ ਤੋਂ ਬਾਅਦ ਤੂੰ ਮੈਨੂੰ ਇਹ ਗੱਲ ਕਦੀ ਨਹੀਂ ਕਹਿਣੀ। ਤਾਂ ਮੈਂ ਉਸ ਨੂੰ ਕਹਿ ਦਿੱਤਾ, ਠੀਕ ਆ ਨੀਤੂ, ਮੈਂ ਤੈਨੂੰ ਕਦੀ ਵੀ ਕੁਝ ਨਹੀਂ ਕਹਾਂਗਾ। ਬਸ ਫਿਰ ਇਸੇ ਤਰ੍ਹਾਂ ਅਸੀਂ ਹੌਲੀ ਹੌਲੀ ਕਾਲਜ ਦੀ ਪੜ੍ਹਾਈ ਪੂਰੀ ਕਰ ਲਈ।
ਅਤੇ ਇੱਕ ਦਿਨ ਨੀਤੂ ਦੇ ਰਿਸ਼ਤੇ ਦੀ ਗੱਲ ਘਰ ਵਿੱਚ ਹੋ ਰਹੀ ਸੀ। ਉਹ ਮੈਨੂੰ ਕਹਿਣ ਲੱਗੀ, ਹਰਮਨ, ਮੈਨੂੰ ਤੇਰੇ ਨਾਲ ਇੱਕ ਜ਼ਰੂਰੀ ਕੰਮ ਆ। ਤੈਨੂੰ ਪਤਾ ਮੇਰੇ ਬਾਪੂ ਜੀ ਕਿੰਨੇ ਜ਼ਿਆਦਾ ਗੁੱਸੇ ਵਾਲੇ ਆ। ਉਹ ਮੇਰੇ ਲਈ ਵਿਆਹ ਦੀ ਗੱਲ ਕਰ ਰਹੇ ਨੇ ਅਤੇ ਹੁਣ ਤੂੰ ਹੀ ਇੱਕ ਜ਼ਰੀਆ। ਤਾਂ ਮੈਂ ਕਿਹਾ ਕਿ ਮੈਂ ਸਮਝਿਆ ਨਹੀਂ, ਤੂੰ ਕਹਿਣਾ ਕੀ ਚਾਹੁੰਦੀ ਆ? ਉਹ ਕਹਿਣ ਲੱਗੀ ਕਿ ਬਾਪੂ ਤੇ ਬੀਬੀ ਨੂੰ ਤੂੰ ਦੱਸਣਾ ਕਿ ਮੈਂ ਕਿਸੇ ਮੁੰਡੇ ਨਾਲ ਪਿਆਰ ਕਰਦੀ ਹਾਂ ਤੇ ਮੈਂ ਉਸ ਨਾਲ ਹੀ ਵਿਆਹ ਕਰਵਾਉਣਾ। ਤਾਂ ਮੈਂ ਉਸ ਨੂੰ ਕਿਹਾ ਕਿ ਜੇ ਚਾਚੇ ਨੇ ਮੈਨੂੰ ਕੁੱਟ ਦਿੱਤਾ ਤੇ ਗਾਲਾਂ ਕੱਢੀਆਂ ਫੇਰ? ਉਹ ਕਹਿਣ ਲੱਗੀ, ਤੂੰ ਇੱਕ ਵਾਰੀ ਕੋਸ਼ਿਸ਼ ਤਾਂ ਕਰਕੇ ਵੇਖ, ਸ਼ਾਇਦ ਤੇਰੀ ਗੱਲ ਮੰਨ ਜਾਣ। ਮੈਂ ਉਸ ਨੂੰ ਕਿਹਾ, ਮੈਂ ਕੋਸ਼ਿਸ਼ ਕਰਾਂਗਾ। ਅਤੇ ਉਸ ਤੋਂ ਬਾਅਦ ਸ਼ਾਮ ਨੂੰ ਮੈਂ ਆਪਣੇ ਚਾਚੇ ਤੇ ਚਾਚੀ ਨਾਲ ਗੱਲ ਕੀਤੀ। ਗੱਲ ਮੈਂ ਇਸ ਤਰ੍ਹਾਂ ਕੀਤੀ ਕਿਉਂਕਿ ਮੈਨੂੰ ਪਤਾ ਸੀ ਕਿ ਇਸ ਦੇ ਵਿਆਹ ਦੀ ਗੱਲ ਚੱਲ ਰਹੀ ਆ। ਮੈਂ ਉਹਨਾਂ ਨੂੰ ਕਿਹਾ ਕਿ ਚਾਚਾ ਜੀ, ਮੇਰੀ ਨਜ਼ਰ ਵਿੱਚ ਇੱਕ ਮੁੰਡਾ ਹੈਗਾ, ਵਿਦੇਸ਼ੋਂ ਆਇਆ, ਕੰਮਕਾਰ ਬਹੁਤ ਵਧੀਆ, ਜੇ ਉੱਥੇ ਗੱਲ ਬਣ ਜੇ ਤਾਂ ਬਹੁਤ ਵਧੀਆ, ਸਾਡੀ ਕੁੜੀ ਰਾਜ ਕਰੂਗੀ, ਇੱਕੋ ਇੱਕ ਤਾਂ ਕੁੜੀ ਆ ਸਾਡੀ। ਤਾਂ ਮੈਂ ਕਿਹਾ ਕਿ ਉਹ ਗੱਲ ਤਾਂ ਸਹੀ ਆ। ਅਤੇ ਫਿਰ ਮੈਂ ਉਹਨਾਂ ਨੂੰ ਕਿਹਾ ਕਿ ਚਾਚਾ ਜੀ, ਜੇ ਮੈਂ ਤੁਹਾਨੂੰ ਇਸ ਮੁੰਡੇ ਦੀ ਦੱਸ ਪਾ ਰਿਹਾ ਤਾਂ ਤੁਸੀਂ ਨਜ਼ਰ ਮਾਰ ਲਓ, ਮੁੰਡਾ ਸੋਹਣਾ ਸੁਨੱਖਾ। ਤਾਂ ਉਹਨਾਂ ਨੇ ਕਿਹਾ ਕਿ ਮੁੰਡੇ ਦਾ ਘਰ ਕਿੱਥੇ ਆ? ਮੈਂ ਉਹਨਾਂ ਨੂੰ ਕਿਹਾ ਕਿ ਮੈਂ ਹੁਣ ਕੀ ਕਵਾਂ, ਕਿਉਂਕਿ ਮੈਂ ਤਾਂ ਉਸ ਤੋਂ ਸਾਰਾ ਕੁਝ ਪੁੱਛਿਆ ਵੀ ਨਹੀਂ ਸੀ। ਮੇਰੇ ਚਾਚੇ ਨੇ ਕਿਹਾ, ਕਿੰਨੇ ਭੈਣ ਭਰਾ ਨੇ, ਮੁੰਡਾ ਕੀ ਕੰਮ ਕਰਦਾ? ਹੁਣ ਮੈਨੂੰ ਤਾਂ ਕੁਝ ਵੀ ਨਹੀਂ ਪਤਾ ਸੀ। ਮੈਂ ਉਸ ਨੂੰ ਕਿਹਾ ਕਿ ਕੋਈ ਗੱਲ ਨਹੀਂ, ਮੈਂ ਤੁਹਾਨੂੰ ਸਭ ਕੁਝ ਪਤਾ ਕਰਕੇ ਦੱਸਾਂਗਾ। ਉਹਨਾਂ ਨੇ ਮੈਨੂੰ ਕਿਹਾ ਕਿ ਠੀਕ ਆ ਪੁੱਤ, ਤੂੰ ਛੇਤੀ ਪਤਾ ਕਰਕੇ ਦੱਸੀਂ। ਉਸ ਤੋਂ ਬਾਅਦ ਮੈਂ ਨੀਤੂ ਨੂੰ ਬੁਲਾਇਆ ਤੇ ਕਿਹਾ ਕਿ ਤੂੰ ਮੈਨੂੰ ਦੱਸਿਆ ਹੀ ਨਹੀਂ ਕਿ ਮੁੰਡੇ ਦਾ ਘਰ-ਬਾਰ ਕਿੱਥੇ ਹੈ, ਕੌਣ ਆ, ਉਸਦੇ ਕਿੰਨੇ ਭੈਣ ਭਰਾ। ਤਾਂ ਨੀਤੂ ਕਹਿਣ ਲੱਗੀ, ਉਹ ਘਰੋਂ ਬਹੁਤ ਤਕੜਾ। ਤਾਂ ਮੈਂ ਕਿਹਾ, ਉਹਨਾਂ ਦੀ ਕੀ ਕਾਸਟ ਆ? ਕਹਿਣ ਲੱਗੀ, ਉਹ ਸਾਡੀ ਵਾਲੀ ਕਾਸਟ ਦੇ ਨੇ। ਤਾਂ ਮੈਂ ਉਸ ਨੂੰ ਕਿਹਾ, ਇਹ ਤਾਂ ਚੱਲ ਠੀਕ ਆ, ਪਰ ਮੁੰਡਾ ਕਰਦਾ ਕੀ ਆ ਇਹ ਤਾਂ ਦੱਸ, ਤਾਂ ਜੋ ਮੈਂ ਚਾਚੇ ਨੂੰ ਦੱਸ ਸਕਾਂ। ਉਹ ਕਹਿਣ ਲੱਗੀ ਕਿ ਉਹਨਾਂ ਦਾ ਸ਼ੋਅਰੂਮ ਆ। ਮੈਂ ਉਸ ਨੂੰ ਕਿਹਾ, ਚੱਲ ਠੀਕ ਹੈ। ਅਤੇ ਉਹ ਸਿਰਫ ਬਹਿ ਕੇ ਖਾਂਦੇ ਨੇ, ਉਹਨਾਂ ਨੂੰ ਪਤਾ ਹੀ ਨਹੀਂ ਲੱਗਦਾ ਕਿੱਧਰੋਂ ਕਿੱਧਰੋਂ ਪੈਸੇ ਆਉਂਦੇ ਆ। ਮੈਂ ਉਸ ਨੂੰ ਕਿਹਾ, ਫੇਰ ਤਾਂ ਤੇਰੀ ਗੱਲ ਬਣੀ ਪਈ ਆ, ਤੂੰ ਚਿੰਤਾ ਨਾ ਕਰ, ਹੁਣ ਮੈਂ ਤੇਰਾ ਵਿਆਹ ਉੱਥੇ ਕਰਵਾ ਕੇ ਰਵਾਂਗਾ। ਮੈਂ ਉਸ ਨੂੰ ਕਿਹਾ, ਠੀਕ ਆ, ਹੁਣ ਮੈਂ ਚਾਚੇ ਨੂੰ ਦੱਸਦਾ। ਅਤੇ ਕੁਛ ਚਿਰ ਬਾਅਦ ਮੈਂ ਫਿਰ ਚਾਚੇ ਦੇ ਕਮਰੇ 'ਚ ਗਿਆ ਤਾਂ ਮੈਂ ਉਹਨਾਂ ਨੂੰ ਕਿਹਾ ਕਿ ਚਾਚਾ ਜੀ, ਤੁਸੀਂ ਬਾਹਰ ਵਾਲਾ ਮੁੰਡਾ ਛੱਡੋ, ਤੁਸੀਂ ਨੀਤੂ ਦਾ ਰਿਸ਼ਤਾ ਜਿੱਥੇ ਮੈਂ ਕਹਿ ਰਿਹਾ ਨਾ ਉੱਥੇ ਕਰੋ। ਆਪਣੀ ਕਾਸਟ ਦਾ ਮੁੰਡਾ, ਚੰਗੇ ਸ਼ੋਅਰੂਮ ਨੇ, ਪੈਸੇ ਦੀ ਕੋਈ ਕਮੀ ਨਹੀਂ ਹੈਗੀ, ਬੈਂਕਾਂ ਦੇ ਵਿੱਚ ਤਾਂ ਉਹਨਾਂ ਦਾ ਬਹੁਤ ਹੀ ਵਧੀਆ ਰੁਪਿਆ ਪੈਸਾ ਅਤੇ ਉਹਨਾਂ ਨੂੰ ਆਪਾਂ ਮਿਲ ਲੈਂਦੇ ਹਾਂ। ਮੇਰੇ ਚਾਚੇ ਨੇ ਕਿਹਾ, ਤੂੰ ਸਾਡੇ ਨਾਲ ਮਿਲਾ ਦੇ, ਫਿਰ ਆਪਾਂ ਅੱਗੇ ਰਿਸ਼ਤਾ ਤੋਰੀਏ ਤੇ ਕੁੜੀ ਨੂੰ ਉਸਦੇ ਘਰ ਭੇਜੀਏ। ਮੈਂ ਉਸ ਨੂੰ ਕਿਹਾ, ਮੈਂ ਅੱਜ ਹੀ ਪੁੱਛ ਲੈਂਦਾ। ਅਤੇ ਉਸ ਤੋਂ ਬਾਅਦ ਮੈਂ ਨੀਤੂ ਨੂੰ ਕਿਹਾ ਕਿ ਤੂੰ ਉਸ ਨੂੰ ਫੋਨ ਲਾ ਤੇ ਉਸ ਨੂੰ ਕਹਿ ਕਿ ਆਪਣੇ ਮਾਂ-ਪਿਓ ਨੂੰ ਸਾਡੇ ਘਰ ਭੇਜੇ। ਅਤੇ ਨੀਤੂ ਨੇ ਉਸ ਮੁੰਡੇ ਨੂੰ ਫੋਨ ਕੀਤਾ ਤੇ ਕਿਹਾ ਕਿ ਕੱਲ੍ਹ ਸਵੇਰੇ ਸਾਡੇ ਘਰ ਆਪਣੇ ਮਾਂ-ਪਿਓ ਨੂੰ ਭੇਜ ਦੇਈਂ। ਦੂਜੇ ਦਿਨ ਫੇਰ ਉਸ ਮੁੰਡੇ ਦੇ ਮਾਂ-ਪਿਓ ਸਾਡੇ ਘਰ ਆ ਗਏ ਸੀ, ਜਿਸ ਨੂੰ ਦੇਖ ਕੇ ਮੇਰਾ ਚਾਚਾ ਬਹੁਤ ਖੁਸ਼ ਸੀ। ਗੱਲਾਂ ਕਰਦੇ ਕਰਦੇ ਹੀ ਰਿਸ਼ਤਾ ਪੱਕਾ ਹੋ ਗਿਆ ਤੇ 15-20 ਦਿਨਾਂ ਦੇ ਵਿੱਚ ਨੀਤੂ ਦਾ ਵਿਆਹ ਰੱਖ ਦਿੱਤਾ। ਹੁਣ ਉਹਨਾਂ ਦੇ ਜਾਣ ਤੋਂ ਬਾਅਦ ਉਹ ਮੇਰੇ ਕੋਲ ਆਈ ਤੇ ਕਹਿਣ ਲੱਗੀ, ਵੀਰੇ, ਮੈਂ ਤੇਰਾ ਕਿੱਦਾਂ ਧੰਨਵਾਦ ਕਰਾਂ? ਤਾਂ ਮੈਂ ਉਸ ਨੂੰ ਕਿਹਾ ਕਿ ਭੈਣੇ, ਤੂੰ ਚਿੰਤਾ ਨਾ ਕਰ, ਮੈਂ ਤੇਰੇ ਵਿਆਹ ਵਿੱਚ ਕੋਈ ਕਮੀ ਨਹੀਂ ਛੱਡਣੀ। ਅਤੇ ਫਿਰ ਉਸ ਦਾ ਵਿਆਹ 15 ਦਿਨਾਂ ਵਿੱਚ ਕਰ ਦਿੱਤਾ ਗਿਆ ਤੇ ਉਹ ਵਿਦਾ ਹੋ ਕੇ ਆਪਣੇ ਸਹੁਰੇ ਘਰ ਚਲੀ ਗਈ ਅਤੇ ਉੱਥੇ ਬਹੁਤ ਖੁਸ਼ ਹੈ। ਮੈਂ ਕੋਈ ਕਸਰ ਨਹੀਂ ਛੱਡੀ ਸੀ। ਉਸ ਦੇ ਘਰ ਦੇ ਲਾਗੇ ਇੱਕ ਕੁੜੀ ਰਹਿੰਦੀ ਸੀ ਤੇ ਮੈਨੂੰ ਬਹੁਤ ਸੋਹਣੀ ਲੱਗਦੀ, ਤੇ ਜਦੋਂ ਵੀ ਮੈਂ ਆਪਣੀ ਭੈਣ ਨੂੰ ਮਿਲਣ ਜਾਂਦਾ, ਉਹ ਕੁੜੀ ਪਹਿਲਾਂ ਹੀ ਆ ਕੇ ਉੱਥੇ ਬੈਠ ਜਾਂਦੀ। ਉਹ ਵੀ ਮੈਨੂੰ ਪਸੰਦ ਕਰਦੀ ਸੀ ਤੇ ਸਾਡੇ ਦੋਨਾਂ ਦਾ ਚੱਕਰ ਚੱਲਦਾ ਸੀ। ਜਦੋਂ ਵੀ ਮੈਂ ਨੀਤੂ ਦੇ ਘਰ ਜਾਂਦਾ, ਮੈਂ ਉਸ ਨੂੰ ਫੋਨ ਕਰਕੇ ਪਹਿਲਾਂ ਹੀ ਦੱਸ ਦਿੰਦਾ ਤੇ ਉਹ ਪਹਿਲਾਂ ਹੀ ਆ ਜਾਂਦੀ ਤੇ ਉਹ ਨੀਤੂ ਦੇ ਨਾਲ ਬੈਠ ਕੇ ਗੱਲਾਂ ਕਰਦੀ ਰਹਿੰਦੀ, ਪੁੱਛਦੀ ਰਹਿੰਦੀ ਕਿ ਇਹ ਕੌਣ ਹੈ, ਇਸ ਦਾ ਸੁਭਾਅ ਕਿੱਦਾਂ ਦਾ। ਅਤੇ ਨੀਤੂ ਵੀ ਉਸ ਨੂੰ ਦੱਸਦੀ ਸੀ ਕਿ ਮੇਰਾ ਭਰਾ ਬਹੁਤ ਚੰਗਾ, ਇਸ ਤਰ੍ਹਾਂ ਦਾ ਮੁੰਡਾ ਤੈਨੂੰ ਨਹੀਂ ਲੱਭਣਾ, ਪਰ ਇੱਕ ਗੱਲ ਦੱਸ, ਤੂੰ ਮੈਨੂੰ ਇਹ ਸਭ ਕਿਉਂ ਪੁੱਛ ਰਹੀ ਆ? ਤਾਂ ਉਹ ਕਹਿ ਦਿੰਦੀ ਸੀ ਕਿ ਮੈਂ ਉਸ ਨੂੰ ਪਸੰਦ ਕਰਦੀ ਹਾਂ ਅਤੇ ਉਹ ਵੀ ਮੈਨੂੰ ਪਸੰਦ ਕਰਦਾ, ਤੇ ਹੁਣ ਤੂੰ ਸਾਡੇ ਵਿਆਹ ਦੀ ਗੱਲ ਤੋਰ ਦੇਵੀਂ। ਤੇਰੇ ਵਿਆਹ ਦੀ ਗੱਲ ਮੈਂ ਤੋਰੀ ਸੀ ਤੇ ਤੇਰਾ ਰਿਸ਼ਤਾ ਕਰਵਾਇਆ ਸੀ ਤੇ ਵਿਆਹ ਵੀ, ਤੇ ਹੁਣ ਤੇਰੀ ਵਾਰੀ ਆ, ਹੁਣ ਤੂੰ ਸਾਡਾ ਰਿਸ਼ਤਾ ਸਿਰੇ ਚਾੜ੍ਹਨਾ ਅਤੇ ਸਾਡੇ ਦੋਨਾਂ ਦਾ ਵਿਆਹ ਕਰਵਾਉਣਾ। ਉਹ ਕਹਿੰਦੀ, ਵੀਰੇ, ਬਸ ਇੰਨੀ ਕੁ ਗੱਲ ਸੀ, ਸ਼ੁਕਰ ਆ ਪਰਮਾਤਮਾ ਦਾ ਮੈਂ ਤੇਰੇ ਕਿਸੇ ਕੰਮ ਆਈ ਅਤੇ ਮੇਰੇ ਸਿਰੋਂ ਵੀ ਇਹ ਭਾਰ ਹਲਕਾ ਹੋਵੇ, ਤੇ ਤੂੰ ਮੇਰੀ ਕਿੰਨੀ ਮਦਦ ਕੀਤੀ ਸੀ, ਮੈਨੂੰ ਬਹੁਤ ਖੁਸ਼ੀ ਹੋ ਰਹੀ ਆ ਕਿ ਮੈਂ ਵੀ ਤੇਰੇ ਕਿਸੇ ਕੰਮ ਆ ਰਹੀ ਹਾਂ। ਅਤੇ ਉਸ ਨੇ ਮੈਨੂੰ ਕਿਹਾ, ਮੈਂ ਅੱਜ ਹੀ ਤਾਇਆ ਜੀ ਨਾਲ ਗੱਲ ਕਰਦੀ ਹਾਂ। ਦੋਸਤੋ, ਉਸਨੇ ਫਿਰ ਸਾਡੇ ਘਰ ਗੱਲ ਕੀਤੀ ਤੇ ਮੇਰੇ ਮੰਮੀ ਡੈਡੀ ਮੰਨ ਗਏ, ਕਿਉਂਕਿ ਕੁੜੀ ਵਾਲੇ ਕਾਫੀ ਘਰੋਂ ਤਕੜੇ ਸੀ ਅਤੇ ਕੁੜੀ ਸੋਹਣੀ ਸੁਨੱਖੀ ਪੜ੍ਹੀ ਲਿਖੀ ਵੀ ਸੀ। ਅਤੇ ਫਿਰ ਸਾਡਾ ਵਿਆਹ ਹੋ ਗਿਆ। ਸੋ ਹੁਣ ਮੈਂ ਆਪਣੀ ਘਰਵਾਲੀ ਨਾਲ ਬਹੁਤ ਖੁਸ਼ ਹਾਂ। ਉਹ ਬਹੁਤ ਚੰਗੀ ਹੈ ਤੇ ਮੇਰਾ ਬਹੁਤ ਧਿਆਨ ਰੱਖਦੀ ਹੈ ਅਤੇ ਘਰ ਵਿੱਚ ਮੇਰੇ ਮਾਂ-ਪਿਓ ਤੇ ਮੇਰੇ ਚਾਚਾ ਚਾਚੀ ਸਭ ਦਾ ਬਹੁਤ ਧਿਆਨ ਰੱਖਦੀ ਹੈ ਤੇ ਸਾਰੇ ਕਹਿੰਦੇ ਨੇ ਕਿ ਸਾਨੂੰ ਨੀਤੂ ਵਰਗੀ ਧੀ ਮਿਲ ਗਈ। ਦੋਸਤੋ, ਇਸ ਤਰ੍ਹਾਂ ਪਹਿਲਾਂ ਮੈਂ ਨੀਤੂ ਦਾ ਵਿਆਹ ਕਰਵਾਇਆ ਤੇ ਫਿਰ ਨੀਤੂ ਨੇ ਮੇਰਾ ਵਿਆਹ ਕਰਵਾਇਆ। ਤੁਹਾਨੂੰ ਕਹਾਣੀ ਚੰਗੀ ਲੱਗੀ ਹੋਵੇ ਤਾਂ ਲਾਈਕ ਸ਼ੇਅਰ ਕਰਿਓ, ਪਹਿਲੀ ਵਾਰੀ ਆਏ ਹੋ ਸਬਸਕ੍ਰਾਈਬ ਜ਼ਰੂਰ ਕਰਿਓ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।